ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਕੁਝ ਡਿਨਰ ਬਣਾ ਰਹੇ ਹਾਂ ਹਲਕਾ ਫੁਲਕਾ, ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ। ਦੇਖੋ ਜੀ, ਆਪਾਂ ਕੀ ਬਣਾਉਂਦੇ ਹਾਂ। ਆਪਾਂ ਜੀ ਡਿਨਰ ਬਣਾ ਰਹੇ ਹਾਂ। ਡਿਨਰ 'ਚ ਕੁਛ ਹਲਕਾ ਫੁਲਕਾ ਬਣਾ ਰਹੇ ਹਾਂ। ਦੱਸਦੇ ਤੁਹਾਨੂੰ ਕੀ ਬਣਾ ਰਹੇ ਹਾਂ। ਅੱਜ ਕੁਛ ਹਲਕਾ ਫੁਲਕਾ ਖਾਣ ਨੂੰ ਦਿਲ ਕਰ ਰਿਹਾ ਸੀ ਡਿਨਰ 'ਚ, ਆਪਾਂ ਉਹ ਬਣਾ ਰਹੇ ਹਾਂ। ਦੇਖਦੇ ਆਪਾਂ ਸਾਰੀ ਤਿਆਰੀ ਕਰ ਲਈਏ, ਫਿਰ ਤੁਹਾਨੂੰ ਦੱਸਦੇ ਹਾਂ ਆਪਾਂ ਕੀ ਬਣਾ ਰਹੇ ਹਾਂ। ਡਿਨਰ ਆਪਣਾ ਹਲਕਾ ਫੁਲਕਾ ਜ਼ਿਆਦਾ ਹੁੰਦਾ, ਅੱਜ ਬਹੁਤ ਹੀ ਜ਼ਿਆਦਾ ਹਲਕਾ ਫੁਲਕਾ ਹੋ ਚੱਲਿਆ। ਚਲੋ ਆਪਾਂ ਤਿਆਰੀ ਕਰ ਲਈਏ ਸਾਰੀ, ਕੱਟ ਲਈਏ ਫਟਾਫਟ। ਉੱਧਰ ਤੇਲ ਗਰਮ ਕਰ ਦਿੰਦੇ ਹਾਂ ਆਪਾਂ ਕੜਾਹੀ 'ਚ, ਓਨੇ ਚਿਰ ਨੂੰ ਤੇਲ ਗਰਮ ਹੋ ਜਾਏਗਾ, ਹਨਾ। ਇੱਧਰ ਆਪਾਂ ਤੇਲ ਪਾ ਦਿੰਦੇ ਕੜਾਹੀ 'ਚ ਤੇ ਫਿਰ ਆਪਾਂ ਦੱਸਦੇ ਤੁਹਾਨੂੰ। ਇੱਧਰ ਆਪਾਂ ਤੇਲ ਪਾ ਦਿੰਦੇ ਹਾਂ, ਹਨਾ, ਗੈਸ ਚਾਲੂ ਕਰ ਦਿੰਦੇ ਹਾਂ। ਗੈਸ ਕਰ ਦਿੰਦੇ ਚਾਲੂ। ਹੁਣ ਆਪਾਂ ਪਾਉਂਦੇ ਹਾਂ ਸਰਸੋਂ ਦਾ ਤੇਲ। ਸਰਸੋਂ ਦਾ ਤੇਲ। ਤੇਲ ਤਪਦੇ ਨੂੰ ਆਪਾਂ ਤਿਆਰੀ ਕਰ ਲੈਣੀ ਹੈ। ਫਿਰ ਆਪਾਂ ਮਸਾਲੇ ਸਭ ਕੁਛ ਦੇਖਦੇ ਕੀ ਕੀ ਪਾਉਂਦੇ ਆ, ਹਨਾ। ਓਨਾ ਚਿਰ ਆਪਾਂ ਕੱਟ ਲੈਂਦੇ ਹਾਂ ਸਮਾਨ ਇਹ ਸਾਰਾ। ਅੱਗੇ ਅੱਗੇ ਦੇਖੀ ਚੱਲੋ ਤੁਸੀਂ ਕਿ ਆਪਣਾ ਡਿਨਰ ਕਿੰਨੀ ਜਲਦੀ ਤਿਆਰ ਹੋ ਰਿਹਾ। ਕਦੇ ਕਦੇ ਦਿਲ ਕਰਦਾ ਬਿਲਕੁਲ ਹਲਕਾ ਫੁਲਕਾ ਡਿਨਰ ਕਰਾਂ। ਅੱਜ ਤੇ ਫਿਰ ਅਸੀਂ ਬਹੁਤ ਹੀ ਹਲਕਾ ਫੁਲਕਾ ਕਰ ਰਹੇ ਹਾਂ। ਚਲੋ ਜੀ, ਇਹ ਆਪਣੀ ਹੋ ਗਈ ਤਿਆਰੀ ਬਸ ਹਲਕੇ ਫੁਲਕੇ ਡਿਨਰ ਦੀ। ਓਨੇ ਚਿਰ ਨੂੰ ਤੇਲ ਤਪ ਰਿਹਾ, ਪੂਰੀ ਚੰਗੀ ਤਰ੍ਹਾਂ ਹੋ ਜਾਏਗਾ। ਸਮਾਨ ਤਾਂ ਪੂਰਾ ਸਬਜ਼ੀ ਜਿੰਨਾ ਹੀ ਤਿਆਰ ਕਰਨਾ ਪਿਆ, ਪਰ ਇਹ ਹੈ ਕਿ ਥੋੜਾ ਜਲਦੀ ਜਲਦੀ ਹੋ ਜਾਣਾ, ਥੋੜਾ ਹਲਕਾ ਬਣ ਜਾਣਾ ਖਾਣ 'ਚ।
ਮੈਂ ਸੋਚ ਰਹੀ ਸੀ ਕਿ ਡਿਨਰ ਇਦਾਂ ਦਾ ਹੋਵੇ ਕਿ ਜਲਦੀ ਵੀ ਬਣ ਜੇ। ਤੇ ਝਟਪਟ ਸਲਾਹ ਬਣੀ ਕਿ ਕੀ ਬਣਾਉਣੇ ਅੱਜ। ਟਮਾਟਰ। ਵੈਸੇ ਇਹਦੇ ਵਿੱਚ ਮੈਂ ਭੁੱਜੀ ਜਿਹੜੇ ਹੁੰਦਾ ਨਾ ਨਮਕੀਨ ਦਾਲਾਂ ਦਾ, ਉਹ ਵੀ ਪਾਉਣੀ ਹੁੰਦੀ ਕਦੇ ਕਦੇ। ਅੱਜ ਹੈ ਨਹੀਂ ਸੀ ਉਹ, ਨਮਕੀਨ ਰੱਖਦੀ ਹੁੰਦੀ ਮੈਂ ਬਣਿਆ ਹੋਇਆ ਦਾਲਾਂ ਦਾ ਵੈਸੇ, ਉਹ ਵੀ ਵਿੱਚ ਪਾਉਣੀ ਹੁੰਦੀ। ਬਣਾਇਆ ਤੇ ਅੱਗੇ ਵੀ ਇੱਕ ਦੋ ਵਾਰੀ, ਪਰ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕੀਤਾ। ਉਹ ਤਾਂ ਕਈ ਵਾਰੀ ਬਣਾਇਆ ਵਾ। ਡਿਨਰ ਇੱਦਾਂ ਹੀ ਬਣਦਾ ਕਈ ਵਾਰੀ ਮੇਰਾ। ਅੱਜ ਮੈਂ ਤੁਹਾਨੂੰ ਦੱਸ ਦੂੰ ਕਦੇ ਕਦੇ ਮੇਰਾ ਡਿਨਰ ਕੀ ਬਣਦਾ। ਦੇਖੋ ਤੁਸੀਂ ਵੀ ਕਿ ਡਿਨਰ ਕੀ ਬਣ ਰਿਹਾ ਹੈ। ਚਲੋ ਜੀ, ਇਹ ਹੋ ਗਈ ਆਪਣੀ ਤਿਆਰੀ। ਤੇ ਇਹਨੂੰ ਆਪਾਂ ਥੋੜਾ ਚਿਰ ਭੁੰਨਣਾ ਹੀ ਆ ਬਸ। ਚਲੋ ਜੀ, ਆਪਣਾ ਬਣ ਰਿਹਾ ਪੋਹਾ। ਇਹਨੂੰ ਆਪਾਂ ਧੋ ਕੇ ਲਿਆਂਦਾ ਵਾ, ਕਿਉਂਕਿ ਇਹ ਨਾ ਜ਼ਿਆਦਾ ਹੋ ਜਾਂਦਾ ਫਿਰ ਉਹ ਮਿਕਸ ਜਿਹਾ, ਇਸ ਕਰਕੇ ਮੈਂ ਇਹ ਦੋ ਪਾਣੀ ਧੋ ਲਿਆ ਬਸ। ਤੇ ਹੁਣ ਆਪਾਂ ਇੱਧਰ ਚੱਲਦੇ ਆ, ਕਰਦੇ ਤਿਆਰੀ ਤੜਕੇ ਦੀ। ਇਹ ਦੇਖੋ, ਇਹਦੇ ਵਿੱਚ ਆਪਾਂ ਪਾ ਲਈਏ ਜੀਰਾ। ਜੀਰਾ ਪੈ ਗਿਆ। ਇਹ ਸਾਰੇ ਮਸਾਲੇ।
ਦੇਖੋ ਜੀ, ਜ਼ਿਆਦਾਤਰ ਮੈਂ ਇੱਦਾਂ ਬਣਾਉਂਦੀ ਆ ਇਹ ਮਤਲਬ ਪੋਹਾ ਹਲਕਾ ਫੁਲਕਾ ਸਭ ਤੋਂ ਵਧੀਆ ਡਿਨਰ ਲਈ, ਜੋ ਹਲਕਾ ਫੁਲਕਾ ਖਾਣ ਨੂੰ ਦਿਲ ਕਰੇ। ਆਪਾਂ ਪਾ ਲਿਆ ਮਸਾਲਾ ਗਰਮ, ਥੋੜ੍ਹੀ ਜਿਹੀ ਕਾਲੀ ਮਿਰਚ ਤੇ ਬਸ ਠੀਕ ਹੈ। ਹਲਦੀ ਆਪਣੀ ਪਾਉਣ ਵਾਲੀ ਸੀ ਇਹਦੇ 'ਚ, ਡੱਬੀ 'ਚ ਹਲਦੀ ਪਾਉਣੀ ਥੋੜ੍ਹੀ ਜਿਹੀ ਆਪਾਂ ਇਹਦੇ 'ਚ। ਹਲਦੀ ਨਾਲ ਨਾ ਕਲਰ ਵਧੀਆ ਆ ਜਾਂਦਾ, ਵੈਸੇ ਵੀ ਹਲਦੀ ਚੰਗੀ ਹੁੰਦੀ। ਹਨਾ। ਚਲੋ, ਇਹ ਆਪਣਾ ਤੜਕਾ ਬਣ ਗਿਆ, ਤਿਆਰ ਹੋ ਗਿਆ। ਟਮਾਟਰ ਪਾ ਕੇ ਆਪਾਂ। ਆਪਾਂ ਨਮਕ ਵੀ ਪਾ ਦਿੰਦੇ ਹਾਂ। ਜਾਂ ਮੈਂ ਉਪਮਾ ਬਣਾਉਂਦੀ ਹੁੰਦੀ ਸੂਜੀ ਦਾ, ਜ਼ਿਆਦਾ ਉਪਮਾ ਬਣਾ ਲੈਂਦੀ ਹੁੰਦੀ ਸੀ ਹਲਕੇ ਫੁਲਕੇ ਡਿਨਰ। ਚੰਗੀ ਤਰ੍ਹਾਂ ਚਲੋ ਭੁੱਜ ਜਾਂਦਾ, ਫਿਰ ਆਪਾਂ ਕਰਾਂਗੇ। ਚਲੋ, ਥੋੜ੍ਹਾ ਥੋੜ੍ਹਾ ਮੋਟਾ ਮੋਟਾ ਹੀ ਰੱਖਾਂਗੇ ਆਪਾਂ, ਜ਼ਿਆਦਾ ਮਿਕਸ ਨਹੀਂ ਕਰਾਂਗੇ। ਹੁਣ ਆਪਾਂ ਪਾ ਦਾਂਗੇ ਪੋਹਾ। ਆਪਣਾ ਹਲਕਾ ਫੁਲਕਾ ਡਿਨਰ ਤਿਆਰ। ਨਾਸ਼ਤੇ 'ਚ ਵੀ ਬਹੁਤ ਵਧੀਆ ਲੱਗਦਾ ਸਵੇਰੇ ਜਦੋਂ ਬ੍ਰੇਕਫਾਸਟ ਕਰਨਾ, ਉਹ ਵੀ ਠੀਕ ਆ, ਤੇ ਪਰ ਮੈਂ ਡਿਨਰ ਬਣਾ ਰਹੀ ਹਾਂ ਹਲਕਾ ਫੁਲਕਾ, ਜਿੱਦਾਂ ਦਿਲ ਕਰੇ।
ਇਹ ਆਪਣਾ ਬਣ ਗਿਆ ਹਲਕਾ ਫੁਲਕਾ ਡਿਨਰ। ਤੇ ਜ਼ਿਆਦਾ ਦੇਰ ਭਿਉਂ ਦਈਏ ਨਾ, ਫਿਰ ਇੰਨਾ ਵਧੀਆ ਨਹੀਂ ਉਹ ਬਣਦਾ। ਤੇ ਜ਼ਿਆਦਾ ਕਰ ਦਈਏ, ਧੋ ਦਈਏ, ਇੱਕ ਦੋ ਪਾਣੀ ਧੋ ਕੇ ਬਸ ਨਿਚੋੜ ਦਈਏ, ਫਿਰ ਵਧੀਆ ਰਹੇਗਾ। ਇਹ ਬਣ ਗਿਆ ਹਲਕਾ ਫੁਲਕਾ ਡਿਨਰ। ਚਲੋ ਜੀ, ਇਹ ਆਪਣਾ ਹਲਕਾ ਫੁਲਕਾ ਡਿਨਰ ਰੰਗ ਬਰੰਗਾ ਬਣ ਗਿਆ ਹੈ ਨਾ। ਦੇਖੋ ਜੀ, ਠੀਕ ਆ ਜੀ, ਡਿਨਰ ਆਪਣਾ ਤਿਆਰ ਹੈ। ਤੁਸੀਂ ਵੀ ਛਕੋ, ਅਸੀਂ ਵੀ ਛਕਦੇ ਹਾਂ ਜੀ। ਚਲੋ ਠੀਕ ਹੈ ਜੀ। ਚਲੋ ਠੀਕ ਹੈ ਜੀ, ਹੁਣ ਆਪਾਂ ਥੋੜ੍ਹਾ ਲਸਣ ਛਿੱਲਾਂਗੇ, ਕਿਉਂਕਿ ਚਟਨੀ ਬਣਾਉਣੀ ਆਪਾਂ ਲਸਣ ਦੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਕੋਈ ਵੀ ਵਾਈ ਚੀਜ਼ ਖਾਧੀ ਜਾਵੇ ਤਾਂ ਠੀਕ ਹੁੰਦੀ ਆ। ਮਤਲਬ ਜਦੋਂ ਆਪਾਂ ਰੋਟੀ ਖਾਂਦੇ, ਥੋੜ੍ਹੀ ਜਿਹੀ ਨਾਲ ਚਟਨੀ ਲੈ ਲਓ ਲਸਣ ਦੀ। ਉਹ ਆਪਾਂ ਦੇਸੀ ਲਸਣ ਆ, ਥੋੜ੍ਹਾ ਥੋੜ੍ਹਾ ਕਰਕੇ ਛਿੱਲਣਾ ਹੈ ਤੇ ਫਿਰ ਆਪਾਂ ਥੋੜ੍ਹਾ ਜਿੰਨਾ ਕੁ ਚਿਰ ਇੱਦਾਂ ਥੋੜ੍ਹਾ ਥੋੜ੍ਹਾ ਛਿੱਲ ਲੈਂਦੀ ਹੁੰਦੀ ਮੈਂ, ਜਦੋਂ ਦਿਲ ਕਰੇ। ਪਾਈਆ ਕੁ ਲਸਣ ਕਰਕੇ ਆਪਾਂ ਤੇ ਫਿਰ ਚਟਨੀ ਬਣਾਉਣੀ ਹੈ ਇਹਦੀ। ਕੱਲ੍ਹ ਤੱਕ ਹੋ ਜਾਏਗਾ ਸ਼ਾਇਦ, ਕੱਲ੍ਹ ਦਾ ਸ਼ੁਰੂ ਕੀਤਾ ਹੋਇਆ ਮੈਂ, ਦਿਖਾਉਂਦੀ ਤੁਹਾਨੂੰ। ਇਹ ਕੱਲ੍ਹ ਦਾ ਆਪਾਂ ਸ਼ੁਰੂ ਕੀਤਾ ਹੋਇਆ, ਇੰਨਾ ਕੁ ਛਿੱਲਿਆ ਸੀ, ਥੋੜ੍ਹਾ ਹੋਰ ਹੋਏਗਾ, ਫਿਰ ਪਾਈਆ ਹੋਏਗਾ। ਬਰੀਕ ਬਰੀਕ ਦੇਸੀ ਲਸਣ ਹੈ ਨਾ ਜਿਹੜਾ ਆਪਣਾ, ਮੋਟਾ ਮੋਟਾ ਆਪਾਂ ਲਾ ਕੇ, ਦੇਸੀ ਲਸਣ ਬਹੁਤ ਵਧੀਆ। ਛਿੱਲਣ 'ਚ ਥੋੜ੍ਹੀ ਮਿਹਨਤ ਹੈ, ਪਰ ਇਹ ਜ਼ਿਆਦਾ ਵਧੀਆ ਹੁੰਦਾ। ਇਹਦੀ ਆਪਾਂ ਬਣਾਵਾਂਗੇ ਚਟਨੀ, ਤੁਹਾਡੇ ਨਾਲ ਕਰਾਂਗੇ ਸ਼ੇਅਰ। ਖਾਣੇ ਦੇ ਨਾਲ ਥੋੜ੍ਹੀ ਥੋੜ੍ਹੀ ਜਦੋਂ ਵੀ ਰੋਟੀ ਖਾਣੀ ਖਾਓ, ਬੜੀ ਵਧੀਆ ਲੱਗਦੀ ਆ। ਚਲੋ ਠੀਕ ਹੈ ਜੀ, ਆਪਾਂ ਮਿਲਾਂਗੇ ਅਗਲੀ ਵੀਡੀਓ 'ਚ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।